ਕੋਈ ਨਸ਼ੇੜੀ ਬੰਦਾ ਹੋਵੇ ਨਾ, ਤਾਂ ਸਾਰੇ ਘਰ ਨੂੰ ਚਿੰਤਾ ਹੋ ਜਾਂਦੀ ਹੈ ਕਿ ਇਹ ਜ਼ਮੀਨ ਵੇਚ ਦੂਗਾ, ਘਰ ਦੀ ਕੋਈ ਪ੍ਰਾਪਰਟੀ ਵੇਚ ਦੂਗਾ। ਔਰ ਸਾਡੀ ਗਵਰਨਮੈਂਟ ਦਾ ਵੀ ਆਹੀ ਹਾਲ ਹੋਇਆ ਪਿਆ। ਪਹਿਲਾਂ ਇਹਨਾਂ ਨੇ ਲੈਂਡ ਪੂਲਿੰਗ ਰਾਹੀਂ ਕੋਸ਼ਿਸ਼ ਕੀਤੀ ਕਿ ਪੰਜਾਬ ਦੀ ਜ਼ਮੀਨ ਹੈ ਜਿਹੜੀ ਖੇਤੀਬਾੜੀ ਵਾਲੀ, ਉਹਨੂੰ ਵੇਚਿਆ ਜਾਵੇ। ਫਿਰ ਇਹਨਾਂ ਨੇ ਹਾਈ ਰਾਈਜ਼ ਬਿਲਡਿੰਗ ਰਾਹੀਂ ਕੋਸ਼ਿਸ਼ ਕੀਤੀ। ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਜਿੰਨੀਆਂ ਵੀ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਂ ਤੇ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਨੂੰ ਉਸ ਬਹਾਨੇ ਨਾਲ ਵੇਚ ਸਕੇ। ਫਿਰ ਪੀਡਬਲਯੂਡੀ ਤੇ ਬਿਜਲੀ ਬੋਰਡ ਦੀਆਂ ਤਾਂ, ਤੇ ਹੁਣ ਇੱਕ ਨਵਾਂ ਚੰਦ ਚਾੜਤਾ ਹੈ। ਉੱਨੀ ਸੌ ਸਤਾਨਵੇਂ ਦੀ ਇੱਕ ਅਕਾਲੀਆਂ ਦੀ ਸਕੀਮ ਸੀ, ਜਿੱਥੇ ਉਹ ਜਿੰਨੀਆਂ ਵੀ ਸਰਕਾਰ ਦੀਆਂ ਪ੍ਰਾਪਰਟੀ ਸੀ, ਉਹਨਾਂ ਨੂੰ ਵੇਚਣ ਦੇ ਤਹਿਤ ਉਹਨਾਂ ਨੇ ਇੱਕ ਸਕੀਮ ਉਦੋਂ ਕੱਢੀ ਸੀਗੀ। ਉਹਦਾ ਨਾਂ ਹੈਗਾ ਸੀਗਾ Optimum Utilization of Vacant Government Land। ਮਤਲਬ ਜਿਹੜੀ ਜ਼ਮੀਨ ਗਵਰਨਮੈਂਟ ਦੀ ਹੈ ਪਰ ਉਹ ਯੂਟਿਲਾਈਜ਼ ਨਹੀਂ ਹੋ ਰਹੀਗੀ ਔਰ ਉਹ ਵਿਹਲੀ ਪਈ ਹੈ, ਉਹਨੂੰ ਵੇਚ ਦਈਏ। ਇਹ ਬਹਾਨਾ ਸੀ। ਉਹਨਾਂ ਨੇ ਵੀ ਬਹੁਤ ਗਲਤ ਕੰਮ ਕੀਤਾ ਸੀ। ਜਿਵੇਂ ਪ੍ਰਾਪਰਟੀ ਵੇਚਣਾ ਘਰ ਦੀ ਗਲਤ ਹੁੰਦਾ, ਸਰਕਾਰ ਦੀ ਵੀ ਗਲਤ ਹੁੰਦਾ, ਕਿਉਂਕਿ ਸਰਕਾਰਾਂ ਉਹਨਾਂ ਦੇ ਸਿਰ ਤੇ ਚੱਲਦੀਆਂ ਨੇ। ਆਪਾਂ ਕੋਈ ਵੀ ਕੋਈ ਕਰਜ਼ਾ ਲੈਣਾ ਹੁੰਦਾ, ਉਹਨਾਂ ਦੇ ਸਿਰ ਤੇ ਲੈਨੇ ਆ, ਉਹ ਸਾਡਾ ਐਸੈਟ ਹੁੰਦਾ। ਉਸ ਐਸੈਟ ਦਾ ਇਹ ਸਤਿਆਨਾਸ਼ ਕਰ ਰਹੇ ਨੇ। ਲੁਧਿਆਣਾ ਯੂਨੀਵਰਸਿਟੀ ਹੈ ਜਿਹੜੀ ਐਗਰੀਕਲਚਰ, ਉਹਦੀ ਬਾਰਾਂ ਸੌ ਸੱਠ ਕਿੱਲੇ ਇਹ ਵੇਚਣ ਦੀ ਸਕੀਮ 'ਚ ਨੇ, ਫਿਰਾਕ 'ਚ ਨੇ। ਪੰਜਾਬ ਐਗਰੋ ਦੀ ਤਿੰਨ ਸੌ ਕਿੱਲਾ ਤੇ ਬਾਗਬਾਨੀ ਡਿਪਾਰਟਮੈਂਟ ਦੀ ਛਿਹੱਤਰ ਕਿੱਲੇ, ਔਰ ਉਹਦੇ ਨਾਲ ਬਾਰਾਂ ਕਿੱਲੇ ਇੱਥੇ ਆਪਣਾ ਫੇਜ਼ ਗਿਆਰਾਂ ਦੀ ਇੱਕ ਮੰਡੀ ਸੀ ਮੋਹਾਲੀ ਦੇ ਵਿੱਚ, ਉਹਦੀ ਜ਼ਮੀਨ ਨੂੰ ਵੇਚਣਾ ਚਾਹ ਰਹੇ ਨੇ। ਇਹਨਾਂ ਨੇ ਕੈਬਨਿਟ ਦੇ ਵਿੱਚ ਇਹ ਗੱਲਾਂ ਹਜੇ ਬਾਹਰ ਓਪਨਲੀ ਇਹਨਾਂ ਨੇ ਬੋਲੀਆਂ ਨਹੀਂ ਗਈਆਂ, ਪਰ ਕੈਬਨਿਟ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਇਹ ਜ਼ਮੀਨ ਦੇ ਲਈ, ਤੇ ਇਹਨਾਂ ਨੇ ਇਹ ਵੀ ਕੋਸ਼ਿਸ਼ ਕਰ ਰਹੇ ਨੇ ਕਿ ਜੋ ਉਹਦਾ ਇੱਕ ਸਟੈਂਡਰਡ ਰੇਟ ਹੁੰਦਾ ਜਦੋਂ ਬੋਲੀ ਲਵਾਉਣਗੇ, ਉਹਨੂੰ ਘੱਟ ਕੀਤਾ ਜਾਵੇ। ਮਤਲਬ ਇਹ ਵੀ ਹੋ ਸਕਦਾ ਕਿ ਬਹੁਤ ਹੀ ਸਸਤੀ ਆਪਦੇ ਕਿਸੇ ਬੰਦੇ ਨੂੰ ਦੇ ਦਿੱਤੀ ਜਾਵੇ, ਜਦ ਕਿ ਇਸ ਜ਼ਮੀਨ ਦੀ ਜੋ ਮਾਰਕੀਟ ਵੈਲਿਊ ਹੈ, ਐਟ ਲੀਸਟ ਹੁਣ ਪੰਦਰਾਂ ਸੌ ਕਰੋੜ ਦੇ ਆਸ-ਪਾਸ ਹੈ। ਕੱਲੀ ਮੋਹਾਲੀ ਵਾਲੀ ਦਾ ਜ਼ਿਕਰ ਕਰ ਰਿਹਾ ਮੈਂ। ਤੇ ਜਿਹੜੀ ਯੂਨੀਵਰਸਿਟੀ ਲੁਧਿਆਣੇ ਵਾਲੀ ਐਗਰੀਕਲਚਰ ਯੂਨੀਵਰਸਿਟੀ ਸਭ ਤੋਂ ਪ੍ਰਾਈਮ ਲੈਂਡ ਆਇਆ ਉਹ, ਤੇ ਬਾਰਾਂ ਸੌ ਸੱਠ ਕਿੱਲੇ, ਅੰਦਾਜ਼ਾ ਲਾਓ ਉਹ ਕਿੰਨੇ ਦੀ ਹੋਊਗੀ। ਅਰਬਾਂ ਰੁਪਏ ਦੀ ਜ਼ਮੀਨ ਆ ਉਹ, ਜਿਹਨੂੰ ਇਹ ਵੇਚਣ ਦੇ ਚੱਕਰ 'ਚ ਨੇ, ਪੰਜਾਬ ਐਗਰੋ ਦੀ ਵੀ ਤੇ ਬਾਗਬਾਨੀ ਵਾਲੀ ਵੀ। ਇਹ ਆਲ ਹੁਣ ਤੁਸੀਂ ਕਹੋਗੇ ਪਤਾ ਕਿਵੇਂ ਲੱਗਿਆ? ਇਹਨਾਂ ਨੇ ਇੱਕ ਆਰਡਰ ਤਹਿਸੀਲਦਾਰ ਨੇ ਕਾਨੂੰਗੋ ਨੂੰ ਭੇਜਿਆ, ਜਿਹਦੇ ਚ ਉਹਨੇ ਲੈਟਰ ਲਿਖਿਆ ਸੀ, ਜਿਹਦੇ ਚ ਲਿਖਿਆ ਸੀ ਕਿ ਡੀਸੀ ਨੇ ਮੈਨੂੰ ਮੌਖਿਕ ਆਰਡਰ ਦਿੱਤਾ, ਮਤਲਬ ਜ਼ਬਾਨੀ ਆਰਡਰ ਦਿੱਤਾ। ਉਹ ਲੈਟਰ ਬਾਹਰ ਆਇਆ, ਬਟ ਅੰਦਰ ਖਾਤੇ ਇਹਨਾਂ ਦੇ ਜੋ ਹੋ ਰਿਹਾ ਉਹ ਸਭ ਨੂੰ ਪਤਾ ਲੱਗ ਗਿਆ। ਮੈਂ ਸਿਰਫ ਤੁਹਾਨੂੰ ਤਾਂ ਦੱਸ ਰਿਹਾ ਕਿ ਜਦੋਂ ਕੋਈ ਨਸ਼ੇੜੀ ਬੰਦਾ ਇਹ ਵੇਚਣਾ ਚਾਹੁੰਦਾ ਹੈ ਤਾਂ ਬਾਕੀ ਘਰ ਵਾਲੇ ਉੱਠਦੇ ਨੇ, ਉਸੇ ਤਰ੍ਹਾਂ ਇਹ ਪੰਜਾਬ ਤੁਹਾਡਾ ਘਰ ਹੈ, ਇਹ ਤੁਹਾਡੀ ਜ਼ਮੀਨ ਵੇਚਣ ਦੀ ਹੈ, ਜਿਵੇਂ ਲੈਂਡ ਪੂਲਿੰਗ ਵੇਲੇ ਉੱਠੇ ਸੀ ਨਾ, ਕਿਉਂਕਿ ਉਹਦੀ ਤੁਹਾਡੀ ਉਹ ਜ਼ਮੀਨ ਸਿੱਧੀ ਸੀ। ਪਰ ਜੇ ਪੰਜਾਬ ਨੂੰ ਆਪਦਾ ਘਰ ਸਮਝਦੇ ਹੋ ਤਾਂ ਇਹਨਾਂ ਜ਼ਮੀਨਾਂ ਦਾ ਵੀ ਆਪਾਂ ਵਿਰੋਧ ਕਰਨਾ। ਔਰ ਮੈਂ ਨਾਲ ਨਾਲ ਜੋ ਵਾਈਸ ਚਾਂਸਲਰ ਨੇ ਲੁਧਿਆਣਾ ਯੂਨੀਵਰਸਿਟੀ ਦੇ, ਉਹਨਾਂ ਨੂੰ ਵੀ ਕਹੂੰਗਾ ਤੁਹਾਡੀ ਵੀ ਜ਼ਿੰਮੇਵਾਰੀ ਹੈ, ਬੋਲਿਓ ਜੇ ਇਹਦੇ ਤੇ, ਜੇ ਐਂ ਕਰਨ ਤਾਂ ਪੰਜਾਬ ਦੀ ਪ੍ਰਾਪਰਟੀ ਜੇ ਵੇਚ ਰਹੇ ਨੇ, ਕਿਉਂ ਵੇਚ ਰਹੇ ਨੇ, ਰੀਜ਼ਨ ਦੱਸਣ, ਕੀ ਕਾਰਨ ਹੈ। ਅਗਲੀ ਗਵਰਨਮੈਂਟ ਕੀ ਕਰੂਗੀ ਵੀ ਇੱਥੇ? ਪਹਿਲਾਂ ਹੀ ਇੰਨਾ ਕਰਜ਼ਾ ਚੜ ਗਿਆ, ਸੈਂਟਰ ਦੇ ਅੱਗੇ ਲੰਮੇ ਪਏ ਹੋਏ ਨੇ ਸਾਰੇ। ਆਹ ਕੰਮ ਹੈ। ਔਰ ਇਹ ਪਹਿਲਾਂ ਅਕਾਲੀਆਂ ਨੇ ਕੀਤਾ, ਉਹਦੇ 'ਚ ਹੀ ਕਾਂਗਰਸ ਨੇ ਵੀ ਵੇਚੀਆਂ। ਇਹਨਾਂ ਨੇ ਤਾਂ ਚੱਕ ਹੀ ਫੱਟੇ ਦਿੱਤੇ, ਕਿਉਂਕਿ ਇਹਨਾਂ ਨੂੰ ਤਾਂ ਪਤਾ ਇਹ ਤੋਂ ਬਾਅਦ ਤਾਂ ਕੁਝ ਆਉਣਾ ਨਹੀਂ, ਭੱਜ ਜਾਣਾ ਕਿਤੇ ਵੀ, ਚੱਕ ਦਿਓ ਜੋ ਕਰਨਾ ਕਰ ਦਿਓ। ਕੀ ਆਪਾਂ ਵੀ ਨਹੀਂ ਬੋਲਾਂਗੇ? ਔਰ ਵੇਖੋ ਕਾਂਗਰਸ ਨੂੰ ਇੱਕ ਨਵੀਂ ਚੀਜ਼ ਸੁੱਝੀ, ਇਹੋ ਗੱਲਾਂ, ਇਹ ਗੱਲਾਂ ਨਹੀਂ ਕਰਨੀਆਂ ਉਹਨਾਂ ਨੇ। ਚੱਕ ਕੇ ਇਹਨਾਂ ਦਾ ਪ੍ਰਧਾਨ ਕੀ ਬੋਲਣ ਲੱਗ ਗਿਆ ਜਾ ਕੇ ਕਿ ਦੇਖੋ ਜੀ, ਜੇ ਇਹ ਜਿੱਤ ਗਏ ਤਾਂ ਖਾਲਿਸਤਾਨ, ਜੇ ਅਸੀਂ ਜਿੱਤ ਗਏ ਤਾਂ ਹਿੰਦੁਸਤਾਨ। ਵਾਹ ਜੀ ਵਾਹ, ਬੜਾ ਮੁੱਦਾ ਬਣਾਇਆ। ਕੋਈ ਇਹਨਾਂ ਨੂੰ ਖਿਆਲ ਨਹੀਂ ਕਿ ਪੰਜਾਬ ਡੁੱਬ ਗਿਆ। ਉਹ ਪੰਜਾਬ ਡੁੱਬੇ ਦੇ ਉੱਤੇ ਡਿਜ਼ਾਸਟਰ ਫੰਡ ਦਾ ਕੀ ਹੋ ਰਿਹਾ ਹੈ, ਪੰਜਾਬ ਦੇ ਲੋਕਾਂ ਦਾ ਕੀ ਹੋ ਰਿਹਾ, ਕਿੰਨੀਆਂ ਮੰਗਾਂ ਨੇ ਸਾਡੀਆਂ। ਬੀਬੀਐਮਬੀ ਤੇ ਸਾਡਾ ਕੰਟਰੋਲ ਨਹੀਂ ਹੋਣਾ ਚਾਹੀਦਾ, ਡੋਮਿਸਾਈਲ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ, ਪੈਂਤੀ ਮਸਲੇ ਨੇ ਜਿਹਦੇ ਨਾਲ ਪੰਜਾਬ ਬਿਹਤਰ ਹੋ ਸਕਦਾ ਹੈ। ਤੇ ਇਲੈਕਸ਼ਨ ਦੇ ਵਿੱਚ ਕਾਂਗਰਸ ਵਾਲਿਆਂ ਨੂੰ ਮੁੱਦਾ ਕੀ ਲੱਭਿਆ? ਦੇਖ ਲਓ ਕੀ ਲੱਭਿਆ, ਖਾਲਿਸਤਾਨ, ਹਿੰਦੁਸਤਾਨ। ਕਿਹਨੇ ਕਿਹਾ ਕਿ ਅਸੀਂ ਬਣਾਉਣ ਲੱਗੇ ਹਾਂ? ਕੀ ਤੁਸੀਂ ਪੰਜਾਬ ਦੀਆਂ ਹੱਕੀ ਮੰਗਾਂ ਨੂੰ ਕਦੇ ਵੀ ਜ਼ਹਿਰੇ ਬਹਿਸ ਨਹੀਂ ਲਿਆਉਂਗੇ, ਡਿਸਕਸ਼ਨ ਦਾ ਮੁੱਦਾ ਨਹੀਂ ਬਣਾਉਂਗੇ? ਤੁਸੀਂ, ਮੈਨੂੰ ਪਤਾ ਹੈ ਤੁਹਾਡੀ ਪਾਰਟੀ ਨੇ ਸਵਾਏ ਪੰਜਾਬ ਦੀ ਬਰਬਾਦੀ ਤੋਂ ਕੁਝ ਨਹੀਂ ਕੀਤਾ। ਉਹ ਹੁਣ ਤਾਂ ਸੁਧਰ ਜੋ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਹੁਣ ਤੁਸੀਂ ਬਲੀਵ ਕਰੋਗੇ ਕਿ ਪੰਜਾਬ ਦਾ ਸਤਿਆਨਾਸ਼ ਕਿਵੇਂ ਹੋਇਆ, ਇੱਕ ਨੰਬਰ ਸੂਬਾ ਸਭ ਤੋਂ ਅਖੀਰਲਾ ਸੂਬਾ ਕਿਵੇਂ ਬਣਿਆ? ਜਦੋਂ ਕੋਈ ਇਲੈਕਸ਼ਨ ਹੋਣਾ ਹੋਵੇ, ਜਦੋਂ ਕੋਈ ਇਹੋ ਜੀ ਚੀਜ਼ ਹੋਵੇ ਕਿ ਜਿਹਦੇ ਨਾਲ ਇੱਕ ਪੋਲੀਟੀਕਲ ਪਾਵਰ ਹੋਂਦ ਚ ਆਉਣੀ ਹੋਵੇ, ਉਦੋਂ ਆਹ ਮੁੱਦੇ ਬਣਾਏ ਜਾਂਦੇ ਨੇ। ਕੀ ਮੈਨੂੰ ਦੱਸੋਗੇ ਅੱਜ ਪੰਜਾਬ ਨੂੰ ਬਿਹਤਰ ਕਿਵੇਂ ਕਰੀਏ? ਉਹਦੀ ਲੜਾਈ ਮੁੱਦਿਆਂ ਨਾਲ ਹੋਊਗੀ ਜਾਂ ਇਹੋ ਜਿਹੀਆਂ ਗੱਲਾਂ ਨਾਲ ਹੋਊਗੀ? ਔਰ ਮੈਂ ਸਪੈਸ਼ਲੀ ਉਸ ਕਮਿਊਨਿਟੀ ਨੂੰ ਕਹਿਣਾ ਚਾਹੂੰਗਾ ਜਿਹਨੂੰ ਇਹ ਟਾਰਗੇਟ ਕਰਕੇ ਗੱਲ ਕਹੀ ਗਈ ਹੈ। ਮੈਂ ਉਹਨਾਂ ਆਪਦੇ ਸਨਾਤਨੀ ਭਰਾਵਾਂ ਦਾ ਜ਼ਿਕਰ ਕਰੂੰਗਾ ਜਿਹੜੇ ਸਾਡੇ ਨਾਲ ਬੇਅਦਬੀ ਦੇ ਮੁੱਦੇ ਤੇ ਜਦੋਂ ਅਸੀਂ ਸਮਾਣੇ ਇਕੱਠ ਕੀਤਾ ਸੀ ਦੋ ਦਿਨ ਪਹਿਲਾਂ, ਉੱਥੇ ਉਹ ਬਰਾਬਰ ਪਾਰਟਿਸਿਪੇਟ ਕੀਤਾ ਸੀ ਉਹਨਾਂ ਨੇ। ਮੈਂ ਉਹਨਾਂ ਨੂੰ ਸਿਰਫ ਇੰਨੀ ਗੱਲ ਕਹੂੰਗਾ, ਇਹ ਜੋ ਕਾਂਗਰਸ ਵਾਲੇ ਜਾਂ ਬਾਕੀ ਪਾਰਟੀਆਂ ਵਾਲੇ ਬਿਆਨ ਦੇ ਰਹੇ ਨੇ ਨਾ, ਪਤਾ ਕਿਉਂ ਦੇ ਰਹੇ ਆ? ਤੁਹਾਨੂੰ ਆਪਦੇ ਵੱਲ ਖਿੱਚਣ ਲਈ। ਵਰਨਾ ਮੈਨੂੰ ਦੱਸੋ, ਬੀਜੇਪੀ ਵਾਲਿਆਂ ਨੂੰ ਸਡਨਲੀ ਸੰਤ ਯਾਦ ਆ ਗਏ, ਉਹਨਾਂ ਦੀ ਰਜਾਈ ਯਾਦ ਆ ਗਈ, ਉਹਨਾਂ ਦਾ ਜੋ ਪੂਰਾ ਉਹਨਾਂ ਦੇ ਉਦੋਂ ਦੇ ਵਕਤ ਦੀਆਂ ਗੱਲਾਂ ਯਾਦ ਆ ਗਈਆਂ, ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਕਰ ਰਹੇ ਨੇ, ਔਰ ਕਾਂਗਰਸ ਨੂੰ ਸਡਨਲੀ ਆ ਨਵੀਂ ਗੱਲ ਯਾਦ ਆ ਗਈ। ਇਹ ਕੀ ਹੋ ਰਿਹਾ ਹੈ? ਇਹ ਤੁਹਾਡਾ ਧਿਆਨ ਭ੍ਰਮਿਤ ਕਰਨ ਦੀ ਕੋਸ਼ਿਸ਼ ਹੈ, ਤੁਹਾਡਾ ਧਿਆਨ ਹਟਾਉਣ ਦੀ ਕੋਸ਼ਿਸ਼ ਹੈ ਅਸਲ ਮੁੱਦਿਆਂ ਤੋਂ। ਔਰ ਅਸਲ ਮੁੱਦੇ ਕੀ ਨੇ? ਜਿਹਦੇ ਨਾਲ ਬਾਕੀ ਦੁਨੀਆ ਚੱਲਦੀ ਹੈ, ਸਾਡੇ ਲਈ ਜੋ ਜ਼ਰੂਰੀ ਚੀਜ਼ਾਂ ਨੇ। ਜੇ ਸਾਡਾ ਉੱਨੀ ਸੌ ਛਿਆਨਵੇਂ ਪਿੰਡ ਡੁੱਬੇ ਨੇ, ਉਹ ਕਿਉਂ ਡੁੱਬੇ ਨੇ, ਕਿਹਨੇ ਡੁਬੋਏ ਨੇ, ਕੀ ਉਹਦੀ ਗੱਲ ਹੋਊਗੀ? ਆ ਸੈਸ਼ਨ ਕਰਕੇ ਹਟ ਗਏ, ਕੀ ਇਹਨਾਂ ਨੇ ਕਿਸੇ ਨੇ ਵੀ ਜਿਹੜਾ ਬੀਬੀਐਮਬੀ ਹੈ ਉਹਦੀ ਜਾਂਚ ਦੀ ਮੰਗ ਕੀਤੀ ਹੈ ਕਿ ਪੌਂਗ ਡੈਮ ਤੇ ਭਾਖੜਾ ਡੈਮ ਤੇ ਇੰਨਾ ਪਾਣੀ ਪਹਿਲਾਂ ਹੀ ਕਿਉਂ ਭਰ ਲਿਆ ਗਿਆ ਸੀ? ਕਿਸੇ ਨੇ ਗੱਲ ਕੀਤੀ ਹੈ ਕਿ ਉਹਦੀ ਜਾਂਚ ਹੋਣੀ ਚਾਹੀਦੀ ਹੈ? ਇਹਨਾਂ ਨੇ ਮਤਾ ਪਾਇਆ, ਭੇਜਿਆ ਕੇਂਦਰ ਸਰਕਾਰ ਨੂੰ, ਪੁੱਛਿਆ ਉਹਨਾਂ ਨੂੰ? ਔਰ ਇੱਕ ਤਾਂ ਡੈਮ ਇਹਨਾਂ ਦੇ ਥੱਲੇ ਸੀ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਰਣਜੀਤ ਡੈਮ ਚ ਇੰਨਾ ਪਾਣੀ ਅੱਪ ਕਿਉਂ ਲਿਆ ਸੀ? ਕਿਸੇ ਨੇ ਗੱਲ ਕੀਤੀ? ਡੋਮੀਸੇਲ ਦੇ ਤਹਿਤ ਕਿੰਨਾ ਬਵਾਲ ਉੱਠਿਆ ਪੰਜਾਬ 'ਚ, ਸਾਡਾ ਮੁੰਡਾ ਹਰਵੀਰ ਮਾਰਿਆ ਗਿਆ, ਉਸ ਤੋਂ ਬਾਅਦ ਕਿੰਨੀਆਂ ਨਵੀਆਂ ਘਟਨਾਵਾਂ ਹੋਈਆਂ, ਕੀ ਉਹ ਕਾਨੂੰਨ ਨਹੀਂ ਬਣਨਾ ਚਾਹੀਦਾ? ਉਹਦੀ ਗੱਲ ਕੀਤੀ? ਕਿਸੇ ਵੀ ਹੋਰ ਬੱਤੀ ਤੇਤੀ ਮਸਲੇ ਨੇ ਸਾਡੇ, ਕਿਸੇ ਦੀ ਵੀ ਗੱਲ ਹੋਈ? ਪੰਜਾਬ ਸਿਰ ਇੰਨਾ ਕਰਜ਼ਾ ਹੋ ਗਿਆ, ਕਿਵੇਂ ਉਤਾਰਾਂਗੇ? ਸਾਡੇ ਫਸਲਾਂ ਦੇ ਲੈਵਲ ਤੇ ਕੀ ਹੋ ਰਿਹਾ? ਕੇਸ ਰਜਿਸਟਰ ਹੋ ਰਹੇ ਨੇ ਧੂਏ ਵਾਲੀ ਗੱਲ ਬਣਾ ਕੇ, ਇਹਦਾ ਕੋਈ ਅਸਰ? ਸਾਡਾ ਪਾਣੀ ਗੰਦਾ ਹੋ ਗਿਆ, ਥਲੜਾ ਸਾਰਾ ਕਾਲਾ ਹੋ ਗਿਆ। ਅਸੀਂ ਮਤਲਬ ਸਾਡਾ ਨਾਂ ਪੰਜਾਬ ਹੈ, ਸਾਡੇ ਕੋਲੇ ਪਾਣੀ ਹਰਿਆਣੇ ਤੇ ਰਾਜਸਥਾਨ ਤੋਂ ਵੀ ਘੱਟ ਆ, ਉਹਦੀ ਗੱਲ ਕੀਤੀ ਨਾ। ਗੱਲ ਕਿਹਦੀ ਕੀਤੀ? ਜੇ ਤੁਸੀਂ ਵੋਟ ਇਹਨਾਂ ਨੂੰ ਪਾਤੀ ਤਾਂ ਖਾਲਿਸਤਾਨ, ਜੇ ਸਾਨੂੰ ਪਾਤੀ ਤਾਂ ਹਿੰਦੁਸਤਾਨ। ਇਹ ਕੋਈ ਗੱਲ ਬਣੀ ਯਾਰ? ਆਹ ਹੈ ਸਾਡੀ ਪੋਲਿਟਿਕਸ। ਇਹ ਸਿਰਫ ਤੁਹਾਨੂੰ ਡਰਾਉਣ ਲਈ ਹੈ। ਮੈਂ ਆਪਦੇ ਸਨਾਤਨੀ ਭਰਾਵਾਂ ਨੂੰ ਕਹੂੰਗਾ, ਇਹ ਤੁਹਾਨੂੰ ਡਰਾਉਂਦੇ ਨੇ ਇਹੋ ਜਿਹੀਆਂ ਗੱਲਾਂ ਕਰਕੇ, ਤਾਂ ਜੋ ਤੁਸੀਂ ਉਹਨਾਂ ਦੇ ਖੇਮੇ 'ਚ ਚਲੇ ਜਾਵੋ। ਤੇ ਜਿਹੜਿਆਂ ਨੂੰ ਹੁਣ ਸਡਨਲੀ ਸਾਢੇ ਤਿੰਨ ਸਾਲ ਦੀ ਨੀਂਦ ਤੋਂ ਉੱਠ ਕੇ ਆਏ ਨੇ, ਜਿਨ੍ਹਾਂ ਨੂੰ ਸਡਨਲੀ ਸੰਤਾਂ ਦੀ ਰਜਾਈ ਯਾਦ ਆ ਗਈ ਹੈ, ਉਹਨਾਂ ਨੂੰ ਲੱਗ ਰਿਹਾ ਕਿ ਇਹ ਤਾਂ ਸਾਡੇ ਕਬਜ਼ੇ 'ਚ ਹੈਗੇ ਹੀ ਨੇ, ਸਾਡੇ ਹੱਥ 'ਚ ਸਨਾਤਨੀ ਭਰਾ, ਤਾਂ ਹੁਣ ਅਸੀਂ ਸਿੱਖਾਂ ਵੱਲ ਨੂੰ ਵਧੀਏ। ਆ ਇਹਨਾਂ ਦੀ ਪੋਲਿਟਿਕਸ। ਉਹ ਸਹੁਰਿਓ, ਤੁਸੀਂ ਤਾਂ ਜਾਗੋ, ਆਪਦੇ ਘਰ ਹੈ ਤੁਹਾਡਾ ਇਹ, ਜਿਵੇਂ ਘਰ ਵਾਲੇ ਜਾਗਦੇ ਨੇ ਨਾ, ਉਹ ਵੀ ਜਾਗੋ। ਤੁਸੀਂ ਸੋਚੋ ਇਹ ਤੁਹਾਨੂੰ ਕਿਵੇਂ ਗੁੰਮਰਾਹ ਕਰਦੇ ਨੇ। ਅੱਜ ਉੱਥੇ ਇੱਕ ਰੈਲੀ ਸੀ ਫਿਰੋਜ਼ਪੁਰ ਡੀਸੀ ਦੇ ਸਾਹਮਣੇ, ਮੈਂ ਕਹੂੰ ਤੇਰਾਂ ਸੌ ਕਿੱਲਾ, ਤੇਰਾਂ ਹਜ਼ਾਰ ਕਿੱਲੇ ਦੀ ਗੱਲ ਸੀਗੀ, ਜਿਹੜੇ ਹੜ੍ਹ ਪੀੜਤ ਉੱਥੇ ਕਮੇਟੀ ਉਹਨਾਂ ਨੇ ਸੱਦੇ ਸੀਗੇ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਕਿਸਾਨ, ਜਿਨ੍ਹਾਂ ਦੀਆਂ ਗਰਦੌਰੀਆਂ ਨਹੀਂ ਹੁੰਦੀਆਂ, ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਕਾ। ਔਰ ਇਹ ਕਿਉਂ ਹੋਇਆ?
ਇਹ ਐਡੀ ਵੱਡੀ ਬੇਇਨਸਾਫੀ ਕਦੋਂ ਦੀ ਚੱਲੀ ਆ ਰਹੀ ਹੈ? ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਨੂੰ ਮਾਲਕੀ ਦੇ ਦਿੱਤੀ ਗਈ ਸੀ ਔਰ ਫਿਰ ਉਸ ਤੋਂ ਬਾਅਦ ਇੱਕ ਕੇਸ ਚੱਲਿਆ। ਕੇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੀਆਂ ਮਾਲਕੀਆਂ ਵਾਪਸ ਲੈ ਲਈਆਂ ਗਈਆਂ ਤੇ ਨਾਲ ਨਾਲ ਕਾਂਗਰਸ ਵਾਲਿਆਂ ਨੇ ਗਰਦੌਰੀਆਂ ਵੀ ਹਟਾਤੀਆਂ। ਜਦੋਂ ਗਰਦੌਰੀਆਂ ਹਟ ਗਈਆਂ ਤਾਂ ਉਹ ਵਿਚਾਰੇ ਤਿੰਨ ਵਾਰੀ ਡੁੱਬ ਚੁੱਕੇ ਨੇ। ਆ ਹੁਣ ਤੇਈ ਚ ਇੱਕ ਵਾਰੀ, ਉਦੋਂ ਪਹਿਲਾਂ ਉੱਨੀ ਚ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਤੇਰਾਂ ਹਜ਼ਾਰ ਕਿੱਲਾ, ਕਿੰਨੇ ਪਿੰਡ ਆਉਂਦੇ ਨੇ, ਉਹ ਮਰ ਰਹੇ ਨੇ ਵਿਚਾਰੇ। ਉਹਨਾਂ ਦੀ ਕੋਈ ਗੱਲ ਕਰੂਗਾ? ਖੈਰ, ਉੱਥੋਂ ਦੇ ਡੀਸੀ ਨੇ ਵਾਅਦਾ ਕੀਤਾ, ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਬੀਜ ਤਾਂ ਦੇਵਾਂਗੇ, ਪਰ ਮੁਆਵਜ਼ੇ ਦੀ ਗੱਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਦੇ ਸਕੀਏ। ਕੀ ਅਸੀਂ ਇਹ ਗੱਲਾਂ ਨਹੀਂ ਕਰਾਂਗੇ ਕਿ ਆਪਦੀ ਜ਼ਿੰਦਗੀ ਨੂੰ ਬਿਹਤਰ ਕਿਵੇਂ ਕਰ ਸਕੀਏ, ਪੰਜਾਬ ਨੂੰ ਬਿਹਤਰ ਕਿਵੇਂ ਕਰ ਸਕੀਏ ਔਰ ਜੋ ਪੰਜਾਬ ਦੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਮਨਵਾ ਸਕੀਏ? ਉੱਨੀ ਸੌ ਪੰਜਾਹ ਦੇ ਵਿੱਚ ਜੋ ਸਾਡੇ ਫੈਡਰਲ ਰਾਈਟ ਸੀਗੇ ਉਹ ਸਾਨੂੰ ਮਿਲ ਸਕਣ, ਐਜੂਕੇਸ਼ਨ ਸਾਨੂੰ ਵਾਪਸ ਮਿਲੇ, ਪਾਣੀਆਂ ਤੇ ਕੰਟਰੋਲ ਸਾਡਾ ਹੋਵੇ, ਧਰਤੀ ਹੇਠਲਾ ਪਾਣੀ ਜੋ ਮੁੱਕਦਾ ਜਾ ਰਿਹਾ ਉਹਦਾ ਖਿਆਲ ਕਰੀਏ। ਇਹ ਪਾਰਟੀਆਂ ਦੇ ਪ੍ਰਧਾਨ ਇਹੋ ਜਿਹੀਆਂ ਗੱਲਾਂ ਕਰਨਗੇ ਤਾਂ ਤੁਸੀਂ ਉਮੀਦ ਕਰ ਸਕਦੇ ਹੋ ਇਹਨਾਂ ਸਰਕਾਰਾਂ ਤੋਂ ਕਿ ਇਹ ਕੁਝ ਤੁਹਾਡਾ ਬਿਹਤਰ ਕਰਨਗੀਆਂ? ਲੁੱਟਿਆ ਔਰ ਕੁੱਟਿਆ ਤੁਹਾਨੂੰ ਆ ਇਹਨਾਂ ਨੇ ਔਰ ਤੁਸੀਂ ਇਹਨਾਂ ਵੱਲ ਫਿਰ ਚਲੇ ਜਾਂਦੇ ਹੋ। ਕਦੇ ਆਪਦੇ ਮੁੱਦਿਆਂ ਦੀ ਗੱਲ ਕਰੋਗੇ? ਆ ਮੇਰੇ ਹੱਥ ਜੋੜੇ ਤੁਹਾਡੇ ਸਾਹਮਣੇ, ਜੇ ਤੁਸੀਂ ਅਗਲੇ ਦੋ ਤਿੰਨ ਸਾਲਾਂ 'ਚ ਆਪਦਾ ਤਰੀਕਾ ਕਾਰ ਨਾ ਬਦਲਿਆ ਵੋਟ ਪਾਉਣ ਦਾ, ਮੁੱਦਿਆਂ ਦੇ ਉੱਤੇ ਨਾ ਆਏ, ਮੈਥੋਂ ਲਿਖ ਕੇ ਲੈ ਲਓ ਕਿ ਪੰਜਾਬ ਤੇ ਤੁਸੀਂ ਖੁਦ ਬਰਬਾਦ ਹੋ ਚੁੱਕੇ ਹੋ। ਮੈਂ ਤੁਹਾਨੂੰ ਫੇਰ ਕਹੂੰਗਾ ਕਿ ਇਹੋ ਜਿਹੇ ਪਲ ਇਤਿਹਾਸਿਕ ਹੁੰਦੇ ਨੇ। ਜੇ ਤੁਸੀਂ ਫੇਰ ਵੀ ਚੁੱਪ ਰਹੇ ਤਾਂ ਇਹ ਬੁਜ਼ਦਲੀ ਹੋਊਗੀ ਔਰ ਹਾਲਾਤਾਂ ਤੋਂ ਭੱਜਣ ਵਾਲੀ ਗੱਲ ਹੋਊਗੀ। ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਬੋਲ ਰਹੇ ਹਾਂ। ਇਸੇ ਲਈ ਮੈਂ ਵਾਰ-ਵਾਰ ਕਹਿ ਰਿਹਾ ਕਿ ਸਾਨੂੰ ਮੁੱਦਿਆਂ ਤੇ ਆਉਣਾ ਚਾਹੀਦਾ, ਮੁੱਦਿਆਂ ਦੀਆਂ ਰਾਜਨੀਤਿਕ ਲੜਾਈਆਂ ਲੜਨੀਆਂ ਚਾਹੀਦੀਆਂ ਨੇ ਔਰ ਗਵਰਨਮੈਂਟ ਵੀ ਮੁੱਦਿਆਂ ਤੇ ਬਣਾਉਣੀ ਚਾਹੀਦੀ ਹੈ। ਤਾਂ ਹੀ ਅਸੀਂ ਆਪਦੀਆਂ ਜਿਹੜੀਆਂ ਮੈਂ ਤੁਹਾਨੂੰ ਜ਼ਿਕਰ ਕੀਤਾ ਹੈ, ਜੇ ਤੁਸੀਂ ਨਹੀਂ ਬੋਲੇ ਨਾ ਤਾਂ ਇਹ ਗਵਰਨਮੈਂਟ ਜੋ ਸਾਡੀ ਰਹਿੰਦੀ ਖੁੰਦੀ ਪ੍ਰਾਪਰਟੀ ਆ ਉਹ ਵੀ ਵੇਚ ਦੂਗੀ। ਉੱਠੋ, ਬੋਲੋ। ਇਹਨਾਂ ਨੂੰ ਸ਼ਰਮ ਨਹੀਂ ਆਉਣੀ ਲੀਡਰਾਂ ਨੂੰ? ਤੁਸੀਂ ਇਹਨਾਂ ਨੂੰ ਲਾਈਨ ਤੇ ਲਿਆ ਕੇ ਖੜੇ ਕਰੋ ਕਿ ਇਹੋ ਜੀ ਗੱਲ ਕੀਤੀ ਹੈ, ਚੱਲ ਦਫਾ ਹੋ ਇੱਥੋਂ। ਸਿਰਫ ਸਾਡੇ ਨਾਲ ਮੁੱਦੇ ਦੀ ਗੱਲ ਕਰ ਜਿਹਦੇ ਨਾਲ ਅਸੀਂ ਆਪਦੀ ਜ਼ਿੰਦਗੀ ਨੂੰ ਬਿਹਤਰ ਕਰ ਸਕੀਏ। ਔਰ ਮੈਂ ਸਪੈਸ਼ਲੀ ਹੱਥ ਜੋੜ ਕੇ ਆਪਦੇ ਸਨਾਤਨੀ ਭਰਾਵਾਂ ਨੂੰ ਕਹੂੰਗਾ, ਸੁਣੋ ਆ ਗੱਲਾਂ, ਇਹ ਸਿਰਫ ਤੁਹਾਨੂੰ ਡਰਾਉਣ ਵਾਲੀ ਪੋਲਿਟਿਕਸ ਹੈ ਤਾਂ ਜੋ ਡਰ ਕੇ ਤੁਸੀਂ ਇੱਕ ਪਾਸੇ ਚਲੇ ਜਾਵੋ, ਵਰਨਾ ਇੱਕੋ ਪੰਜਾਬ 'ਚ ਰਹੀਏ ਤੇ ਸਿੱਖ ਦੇ ਹਿੰਦੂ ਦੇ ਮਸਲੇ ਅੱਡ-ਅੱਡ ਹੋਣਗੇ। ਉਹ ਸਾਡਾ ਪਾਣੀ ਗੰਦਾ ਹੋ ਰਿਹਾ ਤਾਂ ਅਸੀਂ ਦੋਨੇ ਨਹੀਂ ਪੀਵਾਂਗੇ? ਜੇ ਬਾਹਰਲੇ ਆ ਰਹੇ ਨੇ ਤਾਂ ਪੰਜਾਬੀਆਂ ਨੂੰ ਖਤਰਾ ਨਹੀਂਗਾ ਕਿ ਉਹਨਾਂ ਦੀਆਂ ਨੌਕਰੀਆਂ ਉਹਨਾਂ ਨੂੰ ਨਹੀਂ ਮਿਲਣਗੀਆਂ, ਉਹਨਾਂ ਦੀਆਂ ਜ਼ਮੀਨਾਂ ਉਹਨਾਂ ਕੋਲੇ ਨਹੀਂ ਰਹਿਣਗੀਆਂ? ਕੀ ਸਾਡੀ ਲੈਂਗੁਏਜ ਇੱਥੇ ਨਹੀਂ ਬੋਲੀ ਜਾਣੀ ਚਾਹੀਦੀ?
ਕੀ ਮਹਾਰਾਸ਼ਟਰ ਔਰ ਈਸਟਰਨ ਸਟੇਟ, ਸਾਊਥ ਸਟੇਟ ਇਹ ਨਹੀਂ ਕਰ ਰਹੇਗੇ? ਈਵਨ ਸਾਡਾ ਗਵਾਂਢੀ ਹਿਮਾਚਲ ਤੇ ਰਾਜਸਥਾਨ ਨਹੀਂ ਕਰ ਰਹੇ? ਜੇ ਉਹ ਕਰ ਰਹੇ ਨੇ ਤਾਂ ਅਸੀਂ ਕਿਉਂ ਨਾ ਕਰੀਏ? ਕੀ ਸਾਡੇ ਮੁੱਦੇ ਉਹ ਨਹੀਂ ਹੋਣੇ ਚਾਹੀਦੇ ਜੋ ਉਹਨਾਂ ਦੇ ਨੇ, ਜਿਹਦੇ ਨਾਲ ਉਹਨਾਂ ਨੇ ਆਪਦਾ ਬੈਟਰ ਕੀਤਾ ਹੈ? ਆਹੀ ਬਿਹਾਰ ਤੇ ਯੂਪੀ, ਮਤਲਬ ਉੱਥੋਂ ਆਈਏਐਸ ਬਣਨ ਲੱਗੇ ਤੇ ਸਾਡੇ ਮੁੰਡੇ ਗੈਂਗਸਟਰ ਬਣਨ ਲੱਗੇ। ਆਹ ਖੱਟਿਆ ਅਸੀਂ। ਆ ਆ ਜਿਹੜੀ ਪੋਲਿਟਿਕਸ ਹੈ ਨਾ, ਜਿਨ੍ਹਾਂ ਦੀਆਂ ਇਹ ਗੱਲਾਂ ਕਰ ਰਹੇ ਨੇ, ਇਹਦੇ ਕਰਕੇ ਹੋਇਆ ਇਹ ਸਾਰਾ ਕੁਝ। ਅੱਜ ਹਾਲ ਕੀ ਆ, ਮੰਡੀਆਂ ਦੇ ਵਿੱਚ ਜਾ ਕੇ ਵੇਖੋ ਕਿਵੇਂ ਤੁਸੀਂ, ਮਤਲਬ ਤੁਹਾਡਾ ਨਸ਼ਿਆਂ ਦੇ ਲੈਵਲ ਤੇ, ਇਹ ਕੋਈ ਇਹ ਨਸ਼ੇ ਦਾ ਮੁੱਦਾ ਨਹੀਂਗਾ। ਸਾਡੇ ਮੁੰਡੇ ਮਰ ਰਹੇ ਨੇ, ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ, ਉਹ ਮੁੱਦਾ ਨਹੀਂਗਾ। ਸਡਨਲੀ ਮੁੱਦਾ ਕੀ ਲੱਭਿਆ? ਹਿੰਦੁਸਤਾਨ, ਖਾਲਿਸਤਾਨ। ਵਾਹ ਭਾਈ ਵਾਹ।